ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਬੁਖਾਰ ਨੇ ਪੂਰਾ ਨਾਸ ਮਾਰਿਆ ਪਿਆ ਜੀ ਸਰੀਰ ਦਾ। ਅੱਜ ਤੀਜਾ ਦਿਨ ਆ ਆਪਾਂ ਨੂੰ ਬਰਪੇਟੇ ਗੁਰੂ ਘਰ ਜਦੋਂ ਆਪਾਂ ਪਹੁੰਚੇ ਸੀਗੇ, ਤੁਸੀਂ ਵੀਡੀਓ ਪਿਛਲੀ ਦੇਖਿਆ ਹੋਣਾ, ਇੱਥੇ ਰੁਕੇ ਹੋਏ ਆ, ਤੀਜਾ ਦਿਨ ਆ ਅੱਜ। ਤੇ ਨਾ ਤਾਂ ਕੋਈ ਖਾਣ ਨੂੰ ਦਿਲ ਕਰਦਾ, ਬੁਖਾਰ ਕਹਿੰਦਾ ਦੇਣਾ ਕੀ ਆ, ਤੇਰਾ ਨਾਂ ਹੀ ਉਤਰਨ ਦਾ ਨਾਂ ਲੈਣ ਡਿਆ ਆ। ਤੇ ਪਤਾ ਨਹੀਂ ਕਿਹੜੀ ਗਲਤੀ ਹੋਈ ਆ, ਗੁਰੂ ਘਰ ਬੈਠੇ ਆ ਪਰ ਦਰਸ਼ਨ ਕਰਨ ਵੀ ਨਹੀਂ ਦੇਖ ਲਓ ਜਾ ਹੋਇਆ ਹੈਗਾ, ਹਾਜ਼ਰੀ ਲਵਾਉਣ ਵੀ ਨਹੀਂ ਜਾ ਹੋਇਆ ਗੁਰੂ ਚਰਨਾਂ 'ਚ। ਇੰਨਾ ਸਰੀਰ ਦਾ ਹਾਲ ਮੰਦਾ ਹੋਇਆ, ਤੁਸੀਂ ਇੱਥੋਂ ਹੀ ਜੱਜਮੈਂਟ ਲਾ ਲਓ ਵੀ ਕਿੰਨਾ ਹਾਲ ਮੰਦਾ ਹੋਊਗਾ ਜਿਹੜਾ ਦਰਸ਼ਨ ਕਰਨ ਵੀ ਨਹੀਂ ਜਾ ਹੋਇਆ, ਗੁਰੂ ਘਰੇ ਬੈਠੇ ਆਪਾਂ। ਤੇ ਹੁਣ ਮਾਰਦੇ ਆ ਹਿੰਮਤ ਜੀ ਥੋੜ੍ਹੀ ਜਿਹੀ, 3 ਦਿਨ ਹੋ ਗਏ ਆ, ਹੁਣ ਇੰਨੇ ਦਿਨ ਨਹੀਂ ਇੱਥੇ ਬੈਠੇ ਚੰਗੇ ਲੱਗਦੇ ਆ ਨਾ। ਤੇ ਲਵਾਉਂਦੇ ਆ ਗੁਰੂ ਚਰਨਾਂ 'ਚ ਹਾਜ਼ਰੀ, ਕਰਦੇ ਆ ਸੱਚੇ ਪਾਤਸ਼ਾਹ ਨੂੰ ਅਰਦਾਸ, ਬਾਬਾ ਜੀ ਚੜ੍ਹਦੀ ਕਲਾ ਬਖਸ਼ੋ। ਤੇ ਫਿਰ ਛੱਡਦੇ ਆ ਲਗਾਮਾਂ ਘੋੜੇ ਦੀਆਂ ਜੀ। ਠੀਕ ਹੈ ਜੀ, ਆ ਜਾਓ ਕਰਦੇ ਆ ਪਹਿਲਾਂ ਗੁਰੂ ਘਰ ਦਰਸ਼ਨ ਜੀ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣੀ, ਸਰਬੱਤ ਦਾ ਭਲਾ ਕਰਨਾ। ਸੰਗਤ ਜੀ, ਲਵਾਓ ਜੀ ਹਾਜ਼ਰੀ ਗੁਰੂ ਚਰਨਾਂ 'ਚ, ਕਰੋ ਜੀ ਦਰਸ਼ਨ। ਗੁਰਦੁਆਰਾ ਸਾਹਿਬ ਹੈ ਜੀ ਸਿੰਘ ਸਭਾ ਗੁਰਦੁਆਰਾ ਸਾਹਿਬ, ਬਰਪੇਟਾ ਰੋਡ, ਸੂਬਾ ਅਸਾਮ ਜੀ। ਪਹਿਲਾਂ ਵੀ ਤੁਸੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਚੁੱਕੇ ਆ। ਜਦੋਂ ਆਪਾਂ ਨਾਰਥ ਈਸਟ ਦੀਆਂ ਸਟੇਟਾਂ ਫਤਿਹ ਕਰਨ ਐਂਟਰ ਹੋਏ ਸੀਗੇ ਤਾਂ ਇੱਥੇ ਰੁਕ ਕੇ ਗਏ ਸੀਗੇ ਜੀ, ਇਸੇ ਗੁਰੂ ਘਰ। ਤੇ ਹੁਣ ਵੀ 3 ਦਿਨ ਹੋ ਗਏ ਆ, ਇੱਥੇ ਹੀ ਆ ਜੀ। ਬੁਖਾਰ ਨੇ ਮੱਤ ਮਾਰੀ ਆ ਪੂਰੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਮਿਹਰ ਕਰੋ ਬਾਬਾ ਜੀ, ਚੜ੍ਹਦੀ ਕਲਾ ਬਖਸ਼ੋ। ਜਾਣੇ ਜਾਂ ਅਣਜਾਣੇ ਵਿੱਚ ਦਾਸ ਤੋਂ ਕੋਈ ਗਲਤੀ ਹੋਈ ਹੋਏ ਤਾਂ ਬਾਬਾ ਜੀ ਆਪਣਾ ਬੱਚਾ ਸਮਝ ਕੇ ਮਾਫ ਕਰਨਾ। ਸਰੀਰ ਨੂੰ ਤੰਦਰੁਸਤੀ ਬਖਸ਼ ਦਿਓ ਸੱਚੇ ਪਾਤਸ਼ਾਹ ਜੀ, ਮਿਹਰ ਕਰੋ ਬਾਬਾ ਜੀ। ਆ ਜਾ ਸੰਗਤ ਜੀ, ਛੱਡਦੇ ਆ ਜੀ ਲਗਾਮਾਂ ਹੁਣ ਘੋੜੇ ਤੂਫਾਨ ਦੀਆਂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਲਓ ਜੀ, ਲੈ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਨਾਂ ਛੱਡਤੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ। ਤੇ ਸਫ਼ਰ ਤਾਂ ਵੈਸੇ ਆਪਣਾ ਸਾਰਾ 160 ਕੁ ਕਿਲੋਮੀਟਰ ਦਾ ਹੀ ਸੀਗਾ, ਇੱਕ ਦਿਨ ਚ ਨਿਬੜਦਾ ਸੀ, ਪਰ ਆ ਬੁਖਾਰ ਨੇ ਸਰੀਰ ਦਾ ਨਾਸ ਹੀ ਮਾਰ ਦਿੱਤਾ। ਇਸ ਕਰਕੇ ਹੁਣ ਆਪਾਂ ਇਹ ਸਫ਼ਰ ਨੂੰ 2 ਦਿਨਾਂ 'ਚ ਨਿਬੇੜਾਂਗੇ। ਆਪਾਂ ਜ਼ੋਰ ਨਹੀਂ ਮਾਰਨਾ ਬਾਹਲਾ ਤੇ ਹੌਲੀ ਹੌਲੀ ਕਰਕੇ ਪਹੁੰਚ ਜਾਵਾਂਗੇ ਗੁਰੂ ਘਰ।
ਤੇ ਦੇਖਦੇ ਬਾਕੀ ਕਿੱਥੇ ਤੱਕ ਪਹੁੰਚ ਹੁੰਦਾ ਅੱਜ। ਤੇ ਅੱਜ ਆਪਾਂ ਬਾਹਲਾ ਜ਼ੋਰ ਨਹੀਂ ਮਾਰਨਾ, ਬਸ ਇਸ ਗੱਲ ਦਾ ਧਿਆਨ ਰੱਖਣਾ ਆ, ਕਿਉਂਕਿ ਬੁਖਾਰ ਹਾਲੇ ਪੂਰਾ ਸੈੱਟ ਨਹੀਂ ਹੋਇਆ ਹੈਗਾ। ਦਵਾਈ, ਬੁਖਾਰ ਇੰਨਾ ਚੜ੍ਹਿਆ ਸੀਗਾ, ਯਕੀਨ ਕਰਿਓ ਬਈ ਨਾ ਤਾਂ ਰੋਟੀ ਪਾਣੀ ਖਾਣ ਨੂੰ ਕਿਤੇ ਜਾਣ ਨੂੰ ਦਿਲ ਕੀਤਾ ਤੇ ਨਾ ਹੀ ਫੋਨ ਵੱਲ ਨੂੰ ਦੇਖਣ ਨੂੰ ਦਿਲ ਕੀਤਾ। ਫੋਨ ਤਾਂ ਆਪਾਂ ਬੰਦ ਹੀ ਕਰ ਦਿੱਤੇ ਸੀਗੇ ਬਿਲਕੁਲ ਹੀ, ਉਹ ਜਹਾਜ਼ ਜਿਹਾ ਲਾਤੇ ਸੀਗੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਤੂੰ ਆ ਜਾ। ਤੇ ਬਾਕੀ ਦਵਾਈ ਲੈਣ ਜਾਣ ਨੂੰ ਵੀ ਦਿਲ ਨਹੀਂ ਕੀਤਾ ਹੈਗਾ। ਡੋਲੋ ਸੀਗੀਆਂ ਕੋਲ, ਉਹੀ ਸਿੱਟੀ ਜਾਂਦੇ ਸੀਗੇ। ਤਿੰਨ ਚਾਰ ਦਿਹਾੜੀ ਦੀਆਂ ਖਾ ਲਈਆਂ, ਫੇਰ ਦੂਏ ਦਿਨ ਤਿੰਨ ਚਾਰ ਖਾ ਲਈਆਂ। ਤੇ ਐਦਾਂ ਮਾੜਾ ਮੋਟਾ ਜਿਹਾ ਸਰੀਰ ਤਾਬੇ ਜਿਹਾ ਸੋ ਆਇਆ ਆ ਉੱਦਾਂ। ਤੇ ਬਾਕੀ ਹੁਣ ਦੇਖਦੇ ਆ, ਜੇ ਕਿਤੇ ਦੁਕਾਨ ਆਏ ਅਸੀਂ ਕੋਈ ਮੈਡੀਕਲ ਜਾਂ ਕੋਈ ਹੋਰ ਦੁਕਾਨ, ਤਾਂ ਫੇਰ ਉੱਥੋਂ ਲੈਂਦੇ ਆ ਦਵਾਈ ਦੂਈ ਤੇ ਨਾਲੇ ਕਰਾਉਂਦੇ ਆ ਚੈੱਕ। ਮੈਂ ਕੋਈ ਔਲ ਹੀ ਨਾ ਪੈ ਜਵੇ ਰੁੜਕੀ ਵਾਲਿਆ। ਹਾਂ, ਅੱਛਾ, ਰੁੜਕੀ ਵਾਲਿਆ ਵੀ ਕਹਿਣ ਦਾ ਸਵਾਦ ਨਹੀਂ ਆਉਂਦਾ ਜੀ। ਹਾਏ ਓਏ।
ਲਓ ਜੀ, ਮੈਂ ਕਿਹਾ ਹੋਰ ਤਾਂ ਕੁਛ ਲੰਘਣਾ ਨਹੀਂ ਅੰਦਰ, ਨਾ ਕੁਛ ਖਾਣ ਨੂੰ ਦਿਲ ਕਰਨ ਡਿਆ ਤੇ ਘੋੜਾ ਭਜਾਉਂਦੇ ਵੀ ਜ਼ੋਰ ਇਦਾਂ ਲੱਗਣ ਰਿਹਾ, ਛੇਵੇਂ ਗੇਅਰ 'ਚ ਇੰਨਾ ਜ਼ੋਰ ਲੱਗਣ ਡਿਆ ਆ ਜਿੱਦਾਂ ਨੌਵੇਂ ਚਲਾਉਂਦਾ ਹੁੰਦਾ। ਸਰੀਰ ਦਾ ਇੰਨਾ ਨਾਸ ਵੱਜਿਆ ਆ। ਤੇ ਹੁਣ ਮੈਂ ਕਿਹਾ ਸੰਤਰੇ ਜਿਹਾ ਲੈਂਦੇ ਆ, ਇਹ ਖਾਂਦੇ ਆ। ਸੰਤਰੇ ਲੈ ਲੈ, ਸੰਤਰੇ ਮਹਿੰਗੇ ਹੀ ਬਹੁਤ ਯਾਰ ਇੱਧਰ ਆ, 200 ਦੇ ਦਿੱਤੇ ਆ 10 ਸੰਤਰੇ। ਤੇ ਸੰਤਰੇ ਵੀ ਕਾਹਦੇ, ਸੰਤਰੀਆਂ ਹੀ।
ਲਓ ਜੀ, ਆਪਾਂ ਪਹੁੰਚੇ ਆ। ਲਓ ਜੀ, ਇਹ ਆ ਢਾਬਾ, ਗੁਰੂ ਕਿਰਪਾ ਢਾਬਾ, ਨੈਸ਼ਨਲ ਹਾਈਵੇ 27, ਸਾਖਤੋਲਾ, ਡਿਸਟ੍ਰਿਕਟ ਇਹਦਾ ਬੰਗਾਈਗਾਂਵ, ਸੂਬਾ ਅਸਾਮ। ਤੇ ਗੱਲਬਾਤ ਇਹ, ਇੱਥੇ ਲੱਸੀ ਮਿਲ ਜਾਣੀ ਆ, ਪੁੱਛਿਆ, ਲੱਸੀ ਪੀਨੇ ਆ। ਤੇ ਰੋਟੀ ਪਾਣੀ ਦਾ ਖਾਣ ਨੂੰ ਦਿਲ ਹੀ ਨਹੀਂ ਕਰਦਾ, ਮੂੰਹ ਦਾ ਸਵਾਦ ਬਹੁਤ ਕੌੜਾ ਜਿਹਾ ਹੋਇਆ ਬੁਖਾਰ ਚੜ੍ਹਨ ਦੇ ਨਾਲ। ਤੇ ਇਸ ਕਰਕੇ ਲੱਸੀ ਪੁੱਛੀ, ਕਹਿੰਦੇ ਮਿਲ ਜਾਣੀ ਹੈ। ਮੈਂ ਕਿਹਾ ਲੱਸੀ ਦੇ ਦੋ ਗਲਾਸ ਸਿੱਟਦੇ ਆ, ਉਹਨਾਂ ਬਣਾਉਂਦੇ ਆ ਐਨਰਜੀ। ਰੋਟੀ ਤਾਂ ਕੱਲ੍ਹ ਵੀ ਪੂਰਾ ਦਿਨ ਨਹੀਂ ਖਾਧੀ ਆਪਾਂ, ਬੁਖਾਰ ਨੇ ਪੂਰਾ ਨਾਸ ਮਾਰਤਾ ਸਰੀਰ ਦਾ। ਬਾਕੀ ਹੁਣ ਲੱਸੀ ਨਾਲ ਦੇਖਦੇ ਐਨਰਜੀ ਬਣਦੀ ਆ ਜਾਂ ਕਿੱਦਾਂ ਹੁੰਦੀ ਆ। ਬਾਕੀ ਅੱਜ ਇੱਕ ਕੋਈ ਮੈਡੀਕਲ ਵੀ ਨਹੀਂ ਆ ਰਿਹਾ, ਮੈਡੀਕਲ ਤੋਂ ਜਿਹੜੀ ਦਵਾ ਲੈ ਲਈਏ ਆਪਾਂ।
ਲਓ ਜੀ, ਪਰੌਂਠਾ ਮੰਗਾ ਲਿਆ ਆਪਾਂ। ਮੈਂ ਕਿਹਾ ਦੇਖਦੇ ਹਾਂ, ਔਖਾ ਸੌਖਾ ਸੱਟਦੇ ਹਾਂ ਯਾਰ ਅੰਦਰ ਇਹਨੂੰ, ਅੰਦਰ ਕੁਛ ਜਾਊਗਾ ਤਾਂ ਮੂੰਹ ਦਾ ਸਵਾਦ ਸਹੀ ਹੋਣਾ ਆ। ਤੇ ਦਾਲ ਨਾਲ ਦਿੰਦੇ ਆ, ਆਪਾਂ ਕਿਹਾ ਦਾਲ ਰਹਿਣ ਦੇ, ਦਹੀਂ ਦੇ ਦੇ ਨਾਲ, ਹਨਾ। ਦਹੀਂ ਦੇ ਨਾਲ ਫਿਰ ਪਰੌਂਠਾ ਸੱਟਦੇ ਆ, ਇੱਕ ਗਲਾਸ ਲੱਸੀ ਦਾ ਇਹਦੇ ਨਾਲ ਪੀਂਦੇ ਤੇ ਇੱਕ ਬਾਅਦ ਚ ਉੱਦਾਂ ਪੀ ਲਿਆਂਗੇ। ਫੇਰ ਦੇਖਦੇ ਆ ਕਿੰਨੀ ਕੁ ਐਨਰਜੀ ਡਾਊਨਲੋਡ ਹੁੰਦੀ ਆ।
ਲਓ ਜੀ, ਇੱਧਰ ਹੋਟਲ ਦਿੱਲੀ ਵਾਲਾ, ਫੋਟੋ ਸਿੱਧੂ ਮੂਸੇਵਾਲਾ, ਸੂਬਾ ਆਸਾਮ ਚ ਮੁੱਛਾਂ ਦੇ ਵੱਟ ਦਿੰਦਾ ਅਗਲਾ। ਪਹਿਲਾ ਬੰਦਾ ਯਾਰ, ਹੈਲੋ, ਕਲਾਕਾਰ ਆ ਪਹਿਲਾ ਜਿਹੜਾ ਮਰਨ ਤੋਂ ਬਾਅਦ ਵੀ ਜੀਂਦਾ ਆ ਕਦੋਂ ਦਾ। ਸਲੂਟ ਆ ਯਾਰ ਬੰਦੇ ਨੂੰ। ਆਪਾਂ ਕਲਾਕਾਰਾਂ ਵਾਲਿਆਂ ਦੇ ਬਾਹਲੇ ਫੈਨ ਫੂਨ ਨਹੀਂ ਹੈਗੇ, ਬਿਨਾਂ ਕਰਕੇ ਕਈ ਤਾਂ ਬਹੁਤ ਸਿੰਗ ਫਸਾਉਂਦੇ ਸੋਸ਼ਲ ਮੀਡੀਆ ਤੇ, ਉਹ ਆਦਤਾਂ ਆਪਣੀਆਂ ਹੈ ਨਹੀਂ। ਪਰ ਜੋ ਬੰਦੇ ਨੇ ਕਰ ਦਿਖਾਇਆ, ਕਰ ਦਿੱਤਾ, ਕਰ ਗਿਆ, ਜਾਂ ਉਹਨੇ ਜੋ ਕਰਨਾ ਸੀ ਉਹੀ ਜਾਣਦਾ ਸੀ। ਸਲੂਟ ਆ ਸਾਰੀਆਂ ਗੱਲਾਂ ਨੂੰ ਉਹਦੀਆਂ ਨੂੰ ਯਾਰ। ਮਰਨ ਤੋਂ ਬਾਅਦ ਬਿਲਬੋਰਡ ਤੇ ਛਪਣ ਵਾਲਾ ਪਹਿਲਾ ਬੰਦਾ ਹੋਣਾ ਇਹ ਵਰਲਡ ਦਾ, ਪੂਰੇ ਦਾ। ਤੇ ਆਪਾਂ ਯਾਰ 40 ਕੁ ਕਿਲੋਮੀਟਰ ਦਾ ਗੇੜ ਆ ਗਏ ਆ ਬਰਪੇਟਾ ਤੋਂ, ਗੁਰੂ ਘਰ ਤੋਂ ਚੱਲ ਕੇ। ਮੈਡੀਕਲ ਕੋਈ ਵੀ ਨਹੀਂ ਇੱਥੇ ਆਉਣ ਡਿਆ ਹਲੇ ਤੱਕ। ਤੇ ਸ਼ਹਿਰਾਂ ਤੋਂ ਸਾਈਡ ਸੂਡ ਨੂੰ ਜਾਂ ਇਹਨੂੰ ਵੀ ਹੋ ਕੇ ਦੇਖਿਆ, ਪੁਲਾਂ ਤੋਂ ਥੱਲੇ ਨੂੰ ਉਤਰ ਕੇ, ਤੇ ਮੈਡੀਕਲ ਨਹੀਂ ਕੋਈ ਦਿਖ ਰਿਹਾ। ਮੈਂ ਕਿਹਾ ਯਾਰ ਦਵਾਈ ਲੈ ਲਈਏ ਚੈੱਕ ਕਰਾ ਕੇ। ਆ ਮਿੱਤਰ ਆਪਣੇ ਨਾਲ ਨਾਲ ਹੀ ਚੱਲਣ ਡਿਆ, ਚਾਅ ਬਹੁਤ ਇਹਨਾਂ ਨੂੰ। कैसे हो? ये भाई है आपका? बहुत अच्छा लगा देख के, अपने भाई को घुमा रहे हो। आपकी जोड़ी भगवान ऐसे बनाए रखे अच्छी। नाम क्या है आपके? शौरियत अली। शौरियत। इसका क्या नाम है छोटे भाई का? है? एक मिनट, सुनाई नहीं दे रहा, गाड़ी आ रहा है। क्या है?
नजीरुल हक।
लोजीर लो। सही, सही। है साइकिल? ये साइकिल मेरा 10,000 का। हाँ, बस सस्ता ही है, इतना महंगा नहीं है। ਨਿਆਣਿਆਂ ਦਾ ਦਿਲ ਵੀ ਰੱਖਣਾ ਪੈਂਦਾ। ਸਹੀ ਰੇਟ ਦੱਸਾਂਗੇ, ਅਗਲਾ ਦਿਲ ਤੇ ਲਾ ਜਾਂਦਾ, ਉਹ ਲਾ ਜਾਊਗਾ ਬਾਈ ਇੰਨਾ ਮਹਿੰਗਾ, ਕਿਉਂਕਿ ਇੱਧਰ ਸਾਈਕਲਾਂ ਦਾ ਘੱਟ ਹੀ ਪਤਾ ਲੋਕਾਂ ਨੂੰ ਮਹਿੰਗੇ ਸਾਈਕਲਾਂ ਬਾਰੇ। ਲਓ ਜੀ, ਜੇ ਤਾਂ ਆਪਾਂ ਸਿੱਧਾ ਹੀ ਸਿੱਕਮ ਵੱਲ ਨੂੰ ਜਾਣਾ ਹੁੰਦਾ, ਫੇਰ ਆਪਾਂ ਆਉਣਾ ਸੀ ਐਸ ਰੂਟ ਤੇ। ਇਹ ਚੱਲ ਜਾਂਦਾ ਬੰਗਾਈਗਾਂਵ ਹੋ ਕੇ ਸ਼੍ਰੀ ਰਾਮਪੁਰ ਬਾਰਡਰ, ਜਿਹੜਾ ਨਾਰਥ ਈਸਟ ਨੂੰ ਜੋੜਦਾ ਆ। ਇਹ ਉਹ ਰੋਡ ਆ ਨੈਸ਼ਨਲ ਹਾਈਵੇ 27, ਸ਼੍ਰੀ ਰਾਮਪੁਰ ਬਾਰਡਰ ਤੋਂ ਵੈਸਟ ਬੰਗਾਲ 'ਚ ਦਾਖਲ ਹੋ ਕੇ ਸਿਲੀਗੁੜੀ, ਤੇ ਸਿਲੀਗੁੜੀ ਤੋਂ ਦਾਰਜਲਿੰਗ, ਦਾਰਜਲਿੰਗ ਤੋਂ ਸਿੱਕਮ, ਉਹ ਜਾਂਦਾ ਆਹ ਵਾਲਾ ਰੋਡ ਜਿਹੜਾ ਤੁਸੀਂ ਸਕਰੀਨ ਤੇ ਦੇਖਦੇ ਆ। ਤੇ ਆਪਾਂ ਸੋਚਿਆ ਵੀ ਆਏ ਆ, ਬਾਰ-ਬਾਰ ਨਹੀਂ ਆ ਹੋਣਾ। ਆਪਾਂ ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਆ ਰਹੇ ਆ। ਆਪਾਂ ਜਾਵਾਂਗੇ ਗੁਰੂ ਘਰ ਆ ਇਤਿਹਾਸਿਕ, ਉੱਥੇ ਦਰਸ਼ਨ ਕਰਨ। ਇਸ ਕਰਕੇ ਆਪਾਂ ਹੁਣ
27 ਨੈਸ਼ਨਲ ਹਾਈਵੇ ਛੱਡ ਕੇ ਨੈਸ਼ਨਲ ਹਾਈਵੇ 117 ਤੇ ਘੋੜਾ ਭਜਾਵਾਂਗੇ ਹੁਣ। 117 ਤੋਂ ਬਾਅਦ ਫੇਰ ਚੇਂਜ ਹੋਣਾ ਹੈ, ਉਹ ਤੁਹਾਡੇ ਨਾਲ ਬਾਅਦ ਚ ਸਾਂਝਾ ਕਰਦੇ ਆਂ। ਲਓ ਜੀ, ਮਿਲ ਗਿਆ ਮੈਡੀਕਲ ਆਪਾਂ ਨੂੰ। ਉਧਰ ਆਪਣਾ ਘੋੜਾ ਤੂਫਾਨ ਖੜਾ ਤੇ ਮੈਡੀਕਲ ਤੇ ਬਾਈ ਨੂੰ ਦੱਸਿਆ ਹੈ।
6 दे दो।
छः छः खुराक दे दो। मैं आपको बता दूं, मैंने जो डोलो होती है ना, वो 8-9 खा ली है। हाँ, तो उसे अभी तो सही है ना, आपने चेक किया तो आप अच्छी खुराक दे देना जो ज़्यादा ना खानी पड़े।
काम नहीं हुआ।
हाँ।
डॉक्टर
एंटीबायोटिक भी इसके साथ दे देना। ਤੇ ਬਾਈ ਬਾਕੀ ਇਹਨਾਂ ਦਾ ਕੰਮ ਤੁਹਾਨੂੰ ਦਿਖਾ ਲੈਂਦੇ। ਬਾਈ ਨੇ ਆਹ ਥਰਮਾਮੀਟਰ ਦੇ ਦਿੱਤਾ ਆਪਾਂ ਨੂੰ। ਉਹ ਮੈਂ ਕਿਹਾ ਯਾਰ ਬਾਈ ਇਹ ਕਾਹ 'ਚ ਡੋਬਿਆ? ਕਹਿੰਦਾ ਇਹ 'ਚ। ਮੈਂ ਕਿਹਾ ਇਹ 'ਚ ਕੋਈ ਲਿਕੁਇਡ ਤਾਂ ਹੈ ਨਹੀਂ ਇਹਨਾਂ ਨੂੰ ਕਲੀਨ ਕਰਨ ਵਾਲਾ। ਤੇ ਫੇਰ ਬਾਈ ਨੇ ਉੱਥੋਂ ਇੱਕ ਕੱਢਿਆ, ਉਹ ਬੰਦ ਕੀਤਾ ਸੀ, ਪਰ ਉਹ ਵੀ ਕਿਸੇ ਦੇ ਮੂੰਹ ਵਾਲਾ ਹੀ ਸੀਗਾ। ਇਹ ਹਾਲ ਆ ਇੱਧਰ ਡਾਕਟਰਾਂ ਦੇ। ਤੇ ਧਿਆਨ ਰੱਖੋ ਜਦੋਂ ਵੀ ਅਸਾਮ ਸੂਬੇ ਦੇ ਵਿੱਚ ਕੋਈ ਚੀਜ਼ ਖਾਂਦੇ ਪੀਂਦੇ ਜਾਂ ਲੈਂਦੇ ਆ, ਤੇ ਮੈਡੀਕਲਾਂ ਤੇ ਇਹ ਹਾਲ ਆ, ਤਾਂ ਬਾਕੀ ਤੁਸੀਂ ਆਪ ਹੀ ਦੇਖ ਲਓ ਬਾਕੀ ਕੀ ਹਾਲ ਹੋਊਗਾ। ਤੇ ਹੁਣ ਆਪਾਂ ਖੁਰਾਕਾਂ ਲੈ ਲੈਣੀਆਂ ਬਾਈ ਕੋਲੋਂ 6।
26 का।
ਆਹ ਲੈ ਲਈਆਂ 6-6 ਗੋਲੀਆਂ ਆਪਾਂ।
4/26 का एक्सपायरी है।
ਹਾਂ, ਡੇਟ ਸਹੀ ਹੈ ਨਾ?
डेट सही है।
ਹਾਂ, ਡੇਟ ਐਕਸਪਾਇਰ ਨਾ ਹੋ। ਤੇ ਇੱਕ ਆ ਲੀਵਰ 52 ਮੈਂ ਕਿਹਾ ਲੈਨੇ, ਜੇ ਗਰਮੀ ਗੁਰਮੀ ਪਈ ਹੋਈ ਤਾਂ ਇਹਨਾਂ ਨਿਕਲ ਜਾਊਗੀ। ਇਹ ਲੈਨੇ ਮੈਡੀਸਨ ਹੁਣ ਇਹਨਾਂ ਤੋਂ। ਬਾਈ ਬਈ ਆਹ ਹੈ 6 ਗੋਲੀਆਂ ਇਹ ਤੇ 6 ਆਹ ਤੇ ਇੱਕ ਆਹ। ਬਾਈ ਨੇ ਰੁਪਈਆ ਬਣਾਇਆ 320। ਦੱਸਿਓ ਵੀ ਜਾਇਜ਼ ਆ ਕਿ ਟੀਕਾ ਆ। ਆ ਜਿੰਨੇ ਜੀ ਤੁਹਾਨੂੰ ਤਿਆਰ ਹੋਏ ਆ ਬੱਚੇ ਦੀਂਹਦੇ ਆ ਨਾ, ਇਹ ਸਾਰੇ ਆਪਣੇ ਸਕੂਲ ਦੇ ਵਿੱਚ ਇੱਕ ਫੈਸਟੀਵਲ ਚੱਲ ਰਿਹਾ ਆ, ਉੱਥੇ ਲਈ ਤਿਆਰ ਹੋ ਕੇ ਜਾ ਰਹੇ ਆ। ਇਹ ਇਹਨਾਂ ਦਾ ਲੋਕਲ ਪਹਿਰਾਵਾ, ਬੜੇ ਪਿਆਰੇ ਲੱਗ ਰਹੇ ਆ। ਪਿੱਛੇ ਮਿਊਜ਼ਿਕ ਚੱਲਦਾ ਸੀ, ਆਪਾਂ ਤਾਂ ਨਹੀਂ ਵੀਡੀਓ ਬਣਾਈ, ਉੱਥੇ ਤਾਂ ਬਹੁਤ ਬੱਚੇ ਸੀਗੇ। ਲਓ ਜੀ, ਉਹ ਦੇਖ ਲਓ, ਨੈਸ਼ਨਲ ਹਾਈਵੇ 17 ਗੁਵਾਹਾਟੀ 168 ਕਿਲੋਮੀਟਰ। ਇਹ ਵੀ ਰੋਡ ਗੁਵਾਹਾਟੀ ਨੂੰ ਚੱਲ ਜਾਂਦਾ ਆ। ਜਿੱਦਾਂ ਆਪਾਂ ਤੁਹਾਨੂੰ ਕੱਲ ਦੀ ਵੀਡੀਓ 'ਚ ਦੱਸਿਆ ਸੀਗਾ, ਜਿਹੜੇ ਆਪਾਂ ਗੁਰੂ ਘਰ ਪਹੁੰਚਣਾ, ਇਤਿਹਾਸਕ ਗੁਰੂ ਘਰ, ਉਹ ਇੱਕ ਰੋਡ ਨੈਸ਼ਨਲ ਹਾਈਵੇ 27 ਰਾਹੀਂ ਆਪਾਂ ਆਏ ਆ। ਇੱਕ ਨੈਸ਼ਨਲ ਹਾਈਵੇ 427 ਆ ਆਉਂਦਾ, ਉਹ ਇਹ ਹੀ ਆ ਰੋਡ ਆ ਜਿਹੜਾ ਤੁਸੀਂ ਦੇਖ ਰਹੇ ਆ। ਇਹ ਦੋਨੇ ਹੀ 427 ਤੇ ਆ ਜਿਹੜਾ 117 ਆ, ਇਹ ਇੱਥੇ ਆ ਕੇ ਇਕੱਠੇ ਹੋ ਜਾਂਦੇ ਆ। ਤੇ ਆ ਪੁਲ ਦੇ ਉੱਤੋਂ ਦੀ ਇਹ ਜਾਣਾ ਆ, ਫੇਰ ਇਹ ਜਾ ਵੜਦਾ ਆ ਗੁਹਾਟੀ ਵੱਲ ਨੂੰ। ਤੇ ਆਪਾਂ ਪੁਲ ਤੋਂ ਥੱਲੇ ਦੀ ਹੋ ਗਏ ਆ। ਇੱਥੋਂ ਰੋਡ ਇੱਕ ਥੱਲੇ ਦੀ ਮੁੜਨਾ ਪੁਲ ਦੇ, ਉਹ ਨੈਸ਼ਨਲ ਹਾਈਵੇ 17 ਤੇ ਜਾ ਚੜ੍ਹਨਾ ਆਪਾਂ। ਨੈਸ਼ਨਲ ਹਾਈਵੇ 17 ਜਿਹੜਾ ਗੁਹਾਟੀ ਵੱਲੋਂ ਆਉਂਦਾ ਆ ਤੇ ਇੱਕ ਆ ਜਿੱਥੇ ਆਪਾਂ ਸਫ਼ਰ ਕਰ ਰਹੇ ਆ, ਇਹਦੇ ਵਿੱਚ ਕਿਲੋਮੀਟਰਾਂ ਦਾ ਬਹੁਤ ਫਰਕ ਆ। ਜੇ ਆਪਾਂ 427 ਵੱਲ ਦੀ ਆਉਂਦੇ
ਤਾਂ ਆਪਾਂ ਨੂੰ 50 ਕਿਲੋਮੀਟਰ ਘੱਟ ਪੈਣਾ ਸੀਗਾ। ਤੇ ਆਪਾਂ ਬਰਭੇਟੇ ਵੱਲ ਦੀ ਆਏ ਆ, ਰੋਡ ਬਰਭੇਟਾ, ਜਿੱਥੇ ਗੁਰੂ ਘਰ ਰੁਕੇ ਸੀ ਰਾਤ। ਅੱਜ ਆਪਾਂ ਤੁਰੇ ਆ ਜਿੱਥੋਂ, ਉਹ ਵਧੀਆ ਹੋ ਗਿਆ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਉੱਧਰ ਦੀ ਦਿਮਾਗ ਕਰਤਾ ਵੀ ਇੱਧਰ ਦੀ ਜਾ ਸ਼ੇਰਾ, ਕਿਉਂਕਿ ਬੁਖਾਰ ਚੜ੍ਹਨਾ ਸੀ, ਰਾਹ 'ਚ ਰੁਕਣ ਨੂੰ ਕਿਤੇ ਨਹੀਂ ਮਿਲਣਾ ਸੀ, ਬਹੁਤ ਪਰੇਸ਼ਾਨੀ ਆਉਣੀ ਸੀ। ਤੇ ਗੁਰੂ ਘਰ ਆ ਕੇ ਬੁਖਾਰ ਚੜ੍ਹਿਆ ਤੇ ਰੁਕਣ ਦਾ ਵੀ ਹੋ ਗਿਆ। ਇਸ ਕਰਕੇ ਸਹੀ ਕਿਹਾ ਸਿਆਣਿਆਂ ਨੇ, ਅਕਾਲ ਪੁਰਖ ਜੋ ਵੀ ਕਰਦਾ ਚੰਗੇ ਲਈ ਕਰਦਾ, ਪੁੱਠੀਆਂ ਸਿੱਧੀਆਂ ਤਾਂ ਬੰਦਾ ਹੀ ਕਰਦਾ। ਤੇ ਇੱਥੋਂ ਆਪਾਂ ਹੁਣ ਆਹ ਪੁਲ ਦੇ ਥੱਲੇ ਦੀ ਹੋ ਕੇ ਆਪਾਂ ਉਹ ਰੋਡ ਤੇ ਜਾ ਚੜ੍ਹਨਾ ਆ, ਉਹ ਆ ਨੈਸ਼ਨਲ ਹਾਈਵੇ 17। ਹੁਣ 117 ਤੋਂ ਵੀ ਆਪਾਂ ਕੱਲੇ 17 ਤੇ ਹੋ ਜਾਣਾ। 17, 117, 427, 27। ਪਿੰਡ ਥੋੜ੍ਹੀ ਮੱਤ ਮਾਰੀ 27 ਮੇਰੀ, ਤੇ ਜਿਹੜਾ ਇੱਥੇ ਵੀ ਨਹੀਂ ਪਿੱਛਾ ਛੱਡਣ ਡਿਆ 27 ਸਾਹਿਬ। ਰੋਡਾਂ ਤੇ ਆਇਆ ਤਾਂ ਰੋਡਾਂ ਤੇ ਵੀ ਤੁਸੀਂ ਕਮਲ ਪਾਇਆ ਮੈਨੂੰ। ਜਿਹੜਾ ਇੱਧਰੋਂ ਗੁਹਾਟੀ ਵੱਲੋਂ ਰੋਡ ਆਉਂਦਾ, ਜਿਹੜਾ ਪੁਲ ਤੁਸੀਂ ਦੇਖਦੇ ਆ ਨੈਸ਼ਨਲ ਹਾਈਵੇ 427, ਤੇ ਉਧਰੋਂ ਆਉਂਦਾ ਆ ਨੈਸ਼ਨਲ ਹਾਈਵੇ 117, ਤੇ ਇੱਥੇ ਆ ਕੇ ਇਕੱਠੇ ਹੋ ਜਾਂਦੇ ਆ ਤੋਲੰਗੀਆ, ਤਿਨਿਆਲੀ, ਸੂਬਾ ਅਸਾਮ। ਤੇ ਫੇਰ ਇੱਥੋਂ ਸ਼ੁਰੂ ਹੋ ਜਾਂਦਾ ਨੈਸ਼ਨਲ ਹਾਈਵੇ 17, ਕੱਲਾ 17। ਪਹਿਲਾਂ 117 ਤੇ ਸੀ ਆਪਾਂ, ਹੁਣ 17 ਤੇ। ਹੁਣ ਇਹ ਨੈਸ਼ਨਲ ਹਾਈਵੇ 17 ਹੀ ਜਾਣਾ ਆ ਇਤਿਹਾਸਕ ਗੁਰੂ ਘਰ ਤੱਕ। ਤੇ ਪਰ ਆਪਾਂ 2 ਦਿਨਾਂ 'ਚ ਕਵਰ ਕਰਾਂਗੇ ਇਹ ਸਫ਼ਰ, ਕਿਉਂਕਿ ਬੁਖਾਰ ਦੇ ਕਾਰਨ ਆਪਾਂ ਬਾਹਲਾ ਜ਼ੋਰ ਨਹੀਂ ਮਾਰ ਰਹੇ। ਜੇ ਜ਼ੋਰ ਮਾਰਾਂਗੇ ਮੁੜ ਕੇ ਸਰੀਰ ਦਾ ਨੁਕਸਾਨ ਹੋਣਾ ਆ। ਅੱਜ ਵੀ ਜ਼ੋਰ ਜਿੰਨਾ ਕੁ ਵੀ ਵੱਜ ਰਿਹਾ ਆ ਮਾਰ ਰਹੇ, ਪਰ ਇੰਨਾ ਵੀ ਜਾਣੀ ਕਿ ਇਹ ਲੱਗਦਾ ਯਾਰ ਫੇਰ ਬੁਖਾਰ ਚੜੂਗਾ ਰਾਤ ਨੂੰ। ਬਾਕੀ ਦਵਾਈ ਦਵੂਈ ਲੈ ਲਈ ਆ, ਦੇਖਦੇ ਆ ਨਾ ਕੀ ਅਸਰ ਕਰਦੀ ਆ ਦਵਾਈ। ਤੇ ਬਾਕੀ ਹੋਰ ਆਪਾਂ ਹੁਣ 50 ਕਿਲੋਮੀਟਰ ਆਪਾਂ ਘੋੜਾ ਭਜਾ ਲਿਆ ਆ, 20 ਕੁ ਹੀ ਹੋਰ ਭਜਾਉਣਾ। ਲਓ ਜੀ, ਰੋਡ ਤੁਹਾਨੂੰ ਪਹਿਲਾਂ ਵੀ ਦੱਸਿਆ, ਨੈਸ਼ਨਲ ਹਾਈਵੇ 17 ਰੋਡ ਆ। ਜਿੱਦਾਂ ਆਪਾਂ ਕਹਿ ਦਈਏ ਗੁਰਾਇਆਂ ਤੋਂ ਜੰਡਿਆਲੇ ਨੂੰ ਜਾਂਦਾ ਰੋਡ ਆਪਣੇ ਪਿੰਡਾਂ ਦੇ ਵਿੱਚ ਦੀ, ਸੇਮ ਉਦਾਂ ਦਾ ਹੀ ਰੋਡ ਆ। ਜਿੱਦਾਂ ਉਸ ਰੋਡ ਦੇ ਆਲੇ ਦੁਆਲੇ ਪਿੰਡ ਹੀ ਪਿੰਡ ਆ, ਤੇ ਇਸ ਰੋਡ ਦੇ ਵੀ ਆਲੇ ਦੁਆਲੇ ਪਿੰਡ ਹੀ ਪਿੰਡ ਆ ਬਸ। ਤੇ ਮੂਹਰੇ ਤੁਹਾਨੂੰ ਜ਼ੂਮ ਕਰਕੇ ਦਿਖਾਲਦੇ ਆ ਰੁੱਖ ਕੇ। ਮੂਹਰੇ ਘਾਟ ਵੀ ਪੈਣਗੇ, ਉਹਦੇ ਛੋਟੇ ਛੋਟੇ ਜਿਹੇ ਪਹਾੜ ਦੀਂਹਦੇ ਆ, ਘਾਟ ਜਿਹੇ ਪੈਣਗੇ ਉਹਦੇ। ਤੇ ਮਾਰਦੇ ਆ ਫਿਰ ਜ਼ੋਰ, ਹੁਣ ਮਾਰਨਾ ਤਾਂ ਪੈਣਾ ਹੀ ਆ ਰੁੜਕੀ ਵਾਲਿਆ। ਤੇ ਆਲਾ ਦੁਆਲਾ ਪੱਧਰ ਆ।
ਪਰੇ ਉਹ ਜਾਂਦੀ ਆ ਰੇਲਵੇ ਲਾਈਨ। ਆ ਜਿਹੜੀ ਆਪਾਂ ਗੱਲ ਕਰਦੇ ਸੀਗੇ ਨਾ ਵੀ ਇੱਧਰ ਫੰਕਸ਼ਨ ਆ ਸਕੂਲ ਦੇ ਵਿੱਚ, ਉਹ ਸਾਰੇ ਸਕੂਲਾਂ 'ਚ ਆਪਾਂ ਦੇਖਦੇ ਆਉਂਦੇ ਆ। ਤੇ ਫੇਰ ਇੱਥੇ ਆ ਸਰ ਹੁਣੀ ਮਿਲੇ, ਇਹਨਾਂ ਨੂੰ ਆਪਾਂ ਪੁੱਛਿਆ, ਸਰ, ये पूरे आसाम में ही है? ਪੂਰੇ ਆਸਾਮ ਮੇਂ। ਇਹ ਜੀ ਸਰਸਵਤੀ ਪੂਜਾ ਆ, ਇਹ ਸਾਲ ਦੇ ਵਿੱਚ ਇੱਕ ਵਾਰੀ ਉੱਦਾਂ ਮਨਾਉਂਦੇ ਆ ਤੇ ਇਸ ਵਾਰੀ ਸਾਲ ਦੇ ਵਿੱਚ ਦੋ ਦਿਨ ਆ, ਇੱਕ ਅੱਜ ਦਾ ਦਿਨ ਤੇ ਇੱਕ ਕੱਲ੍ਹ ਨੂੰ ਵੀ ਆ। ਸਾਲ ਦੇ ਵਿੱਚ ਇੱਕ ਵਾਰੀ ਸਰਸਵਤੀ ਪੂਜਾ ਮਨਾਉਂਦੇ ਆ ਜੀ ਇਹ, ਤੇ ਸਕੂਲਾਂ ਵਿੱਚ ਇਹਦਾ ਵੱਡੇ ਪੱਧਰ ਤੇ ਫੰਕਸ਼ਨ ਕੀਤਾ ਜਾਂਦਾ ਆ। ਤੇ ਇਸ ਕਰਕੇ ਜਿੰਨੇ ਵੀ ਆਪਾਂ ਸਕੂਲ ਦੇਖਦੇ ਆ ਰਹੇ ਆ ਆਸਾਮ ਦੇ ਵਿੱਚ, ਸਾਰੇ ਸਕੂਲਾਂ ਦੇ ਵਿੱਚ ਮਨਾਈ ਜਾ ਰਹੀ ਆ, ਸਰਸਵਤੀ ਪੂਜਾ ਕਰ ਰਹੇ ਆ। ਦੇਖੋ ਤਾਂ ਆਲਾ ਦੁਆਲਾ ਵੀ ਕਿੱਦਾਂ ਹਰਿਆ ਭਰਿਆ, ਕਿੰਨਾ ਸੋਹਣਾ ਲੱਗਦਾ ਹਨਾ। ਤੇ ਇੱਧਰ ਜਿੱਦਾਂ ਐਦਾਂ ਤਿਆਰ ਬਰ ਤਿਆਰ ਹੋ ਕੇ ਬੀਬੀਆਂ ਤੇ ਸਟੂਡੈਂਟ ਸਰਸਵਤੀ ਪੂਜਾ ਵਿੱਚ ਪਹੁੰਚਦੇ ਆ ਸਕੂਲਾਂ ਦੇ ਵਿੱਚ। ਆ ਜਿਹੜੀ ਤੁਸੀਂ ਸਕਰੀਨ ਦੇ ਉੱਤੇ ਨਦੀ ਦੇਖ ਰਹੇ ਆ ਜੀ, ਇਹ ਨਦੀ ਆ ਚੰਪਾਵਤੀ, ਚੰਪਾਵਤੀ ਰਿਵਰ। ਤੇ ਇੱਧਰ ਪਿੰਡ ਆ ਇਹ ਬੋਹਲਪੁਰ, ਬੋਹਲਪੁਰ ਚੰਪਾਵਤੀ ਰਿਵਰ, ਜ਼ਿਲ੍ਹਾ ਪੈਂਦਾ ਇਹਨੂੰ ਬੰਗਾਈਗਾਂਵ, ਬੰਗਾਈਗਾਂਵ, ਸੂਬਾ ਅਸਾਮ। ਲਓ ਜੀ, ਨਦੀ ਪਾਰ ਕਰਕੇ ਪੁਲ ਲੰਘ ਕੇ ਜ਼ਿਲ੍ਹਾ ਹੋ ਗਿਆ ਚੇਂਜ। ਬੰਗਾਈਗਾਂਵ ਜ਼ਿਲ੍ਹੇ ਦੇ ਵਿੱਚੋਂ ਬਾਹਰ ਤੇ ਜ਼ਿਲ੍ਹਾ ਸ਼ੁਰੂ ਹੋ ਗਿਆ ਧੂਬੜੀ। ਧੋਬੜੀ ਵੀ ਆਪਾਂ ਕਹਿ ਸਕਦੇ ਹਾਂ, ਧੋਬੜੀ ਵੀ। ਪੰਜਾਬੀ 'ਚ ਆਪਾਂ ਧੋਬੜੀ ਬੋਲ ਦਿੰਦੇ ਹਾਂ, ਤਾਂ ਧੋਬੜੀ ਆ ਜੇ ਇਹ ਜੇ ਹਿਸਾਬ ਨਾਲ ਬੋਲਦੇ ਆ ਅਸਾਮ ਵਾਲੇ, ਧੋਬੜੀ। ਔਰ DHUBRI। ਲਓ ਜੀ, ਉਹ ਸਾਹਮਣੇ ਬੋਰਡ ਇੱਕ ਤੁਹਾਨੂੰ ਦਿਖਾ ਲਈਏ, ਮਹਾਮਾਇਆ 43 ਕਿਲੋਮੀਟਰ, ਗੌਰੀਪੁਰ 65 ਤੇ ਬੋਕਸੀਰਹਾਟ 109। ਤੇ ਸਮਾਂ 2:30 ਵੱਜ ਗਏ ਆ। ਹੁਣ ਆਪਾਂ ਬਾਹਲਾ ਚਿਰ ਨਹੀਂ ਘੋੜਾ ਭਜਾਉਣਾ। ਬਸ ਆ ਇੱਕ ਸਰਚ ਕੀਤਾ ਗੈਸਟ ਹਾਊਸ ਜਿਹਾ, 3 ਕੁ ਕਿਲੋਮੀਟਰ ਦੀ ਦੂਰੀ ਤੇ, ਉੱਥੇ ਪਹੁੰਚਦੇ ਆ, ਜਾ ਕੇ ਦੇਖਦੇ ਕੀ ਗੱਲ ਬਣਦੀ ਰਹਿਣ ਦੀ, ਕਿੰਨੇ ਪੈਸੇ ਮੰਗਦੇ, ਕੀ ਹਿਸਾਬ ਕਿਤਾਬ ਹੁੰਦਾ। ਤੇ ਕਿਉਂਕਿ ਅੱਜ ਆਪਾਂ ਰੂਮ ਹੀ ਲੈਣਾ ਆ, ਬੁਖਾਰ ਚੜ੍ਹਿਆ ਕਰਕੇ, ਨਹੀਂ ਤਾਂ ਕੈਂਪਿੰਗ ਵੀ ਹੋ ਜਾਣੀ ਸੀਗੀ। ਕੈਂਪਿੰਗ ਲਈ ਇੱਧਰ ਵਾਧੂ ਥਾਂ ਆ, ਸਕੂਲ ਸਕਾਲ ਬਹੁਤ ਆ ਜੇ ਕਰਨੀ ਹੋਵੇ ਤਾਂ, ਪਰ ਆਪਾਂ ਅੱਜ ਰੂਮ ਲੈਣਾ ਹੈਗਾ ਬੁਖਾਰ ਦੇ ਕਾਰਨ।
ਆਹ ਜਿਹੜੀਆਂ ਅਸੀਂ ਦੁਕਾਨਾਂ ਦੇਖ ਰਹੇ ਆ ਜੀ, ਇਹ ਆ ਜਿਹੜਾ ਇੱਕ ਰੋਡ ਦੇ ਆਲੇ ਦੁਆਲੇ ਵਸਿਆ ਇੱਕ ਸ਼ਹਿਰ ਛਪਾਰ, ਤੇ ਜ਼ਿਲ੍ਹਾ ਹੈ ਇਹਦਾ ਧੂਬਰੀ। ਤੇ ਕਮਰਾ ਆਪਾਂ ਲੈ ਲਿਆ ਹੈ, ਰੂਮ ਕੁਸੂਮੋ ਗੈਸਟ ਹਾਊਸ ਦੇ ਵਿੱਚ। ਉਹ ਸਾਹਮਣੇ ਜਿਹੜਾ ਨੀਲਾ ਬੋਰਡ ਲੱਗਾ ਆ, ਉਹਦੇ ਉਹਨਾਂ ਦਾ। ਤੇ ਆਹ ਹੀ ਗੈਸਟ ਹਾਊਸ ਹੈ ਉੱਪਰਲਾ ਆਹ। ਤੇ ਇੱਥੇ ਰੂਮ ਲੈ ਲਿਆ ਆ ਤੇ ਜੂਸ ਲੱਭਣ ਨਿਕਲੇ ਸੀਗੇ। ਜੂਸ ਇੱਥੇ ਜੇ ਆਪਾਂ ਗੱਲ ਕਰੀਏ ਵੀ ਜੇ ਕਹੀਏ ਜੂਸ ਤਾਜ਼ਾ ਮਿਲ ਜਵੇ ਇੱਧਰੋਂ, ਬਹੁਤ ਔਖਾ ਆ। ਇੱਦਾਂ ਜਿੱਦਾਂ ਇੱਧਰ ਪੀਂਦੇ ਹੀ ਨਹੀਂ ਹੁੰਦੇ। ਜੂਸ ਤਾਜ਼ਾ ਤਾਂ ਬਹੁਤ ਔਖਾ ਆ ਮਿਲਣਾ। ਤੇ ਹੁਣ ਡੱਬੇ ਵਾਲਾ ਦੇਖਦੇ ਆ, ਜੇ ਡੱਬੇ ਵਾਲਾ ਮਿਲ ਜਵੇ। ਡੱਬੇ ਵਾਲਾ ਵੀ ਤਿੰਨਾਂ ਚੌਂ ਦੁਕਾਨਾਂ ਤੇ ਜਾ ਆਏ, ਹਲੇ ਮਿਲਿਆ ਨਹੀਂ। ਹੁਣ ਇੱਕ ਦੁਕਾਨ ਦੱਸੀ ਆ ਇੱਧਰ, ਉਹ ਆ ਉੱਧਰਲੇ ਪਾਸੇ, ਤੇ ਫਿਰ ਦੇਖਦੇ ਆ ਜੇ ਉੱਥੋਂ ਮਿਲ ਗਿਆ ਤਾਂ। ਇਹ ਹੀ ਸੀਗੀ ਦੁਕਾਨ ਇੱਕ ਜਿੱਥੋਂ ਮਿਲ ਸਕਦਾ ਸੀ, ਕਹਿੰਦੇ ਸੁਪਰ ਸਟੋਰ ਜਿਹੇ ਵਾਂਗੂ ਆ, ਪਰ ਇੱਥੋਂ ਵੀ ਨਹੀਂ ਮਿਲਿਆ ਹੈਗਾ। ਤੇ ਅੱਜ ਆਪਾਂ ਟਿਕਾਣੇ ਦਾ ਟਾਈਮ ਨਾਲ ਲੱਗ ਗਿਆ, 3 ਵਜੇ ਆਪਾਂ, 3 ਵਜੇ ਹਲੇ ਅੱਧਾ ਘੰਟਾ ਆਪਾਂ ਨੂੰ ਤਾਂ ਪਹੁੰਚਿਆਂ ਨੂੰ ਵੀ ਹੋ ਗਿਆ। ਰੂਮ ਰਾਮ ਲੈ ਕੇ, ਸਮਾਨ ਰੱਖ ਕੇ, ਘੋੜਾ ਲਾ ਕੇ ਅੰਦਰ ਫੇਰ ਹੀ ਆਪਾਂ ਨਿਕਲੇ ਸੀਗੇ। ਇੱਥੇ ਵੀ ਆਪਾਂ ਦੁਕਾਨ ਤੇ ਪੁੱਛਿਆ, ਬਾਈ ਕੀ ਗੱਲ ਯਾਰ, ਇੱਧਰ ਜੂਸ ਜਾਸ ਪੀਂਦੇ ਨਹੀਂ ਲੋਕੀ? ਉਹ ਵੀ ਹੱਸਣ ਲੱਗ ਪਿਆ। ਤੇ ਹੁਣ ਪਾਣੀ ਦੀ ਬੋਤਲ ਲੈ ਕੇ ਕਮਰੇ 'ਚ ਪਹੁੰਚਦੇ ਆ ਯਾਰ, ਥੋੜ੍ਹਾ ਜਿਹਾ ਰੈਸਟ ਕਰੀਏ, ਸਰੀਰ ਨੂੰ ਦਈਏ। ਲਓ ਜੀ, ਇੱਧਰ ਆ ਮਿਲ ਗਿਆ ਆਪਾਂ ਰੂਮ। ਇੱਧਰ ਆਪਾਂ ਸਮਾਨ ਦੱਥਾ ਲਾ ਕੇ ਰੱਖਤਾ ਆ, ਤੇ ਇੱਧਰ ਆਪਣਾ ਬੈੱਡ ਤੇ ਨਾਲੇ ਇਹਦੇ ਬਾਥਰੂਮ ਹੈਗਾ, ਗੀਜ਼ਰ ਲੱਗਾ ਮਿਲ ਗਿਆ। ਥੋੜ੍ਹਾ ਜਿਹਾ ਨਹਾ ਹੋ ਜਾਊਗਾ, ਸੁਰਤ ਆ ਜਾਊਗੀ ਥੋੜ੍ਹੀ ਜਿਹੀ ਨਹਾ ਕੇ, ਕਿਉਂਕਿ ਬੁਖਾਰ ਨਾਲ ਵੀ ਸਰੀਰ ਨਿਢਾਲ ਜਿਹਾ ਹੋਇਆ, ਸ਼ਾਇਦ ਨਹਾ ਕੇ ਸੈੱਟ ਹੋ ਜਾਈਏ। ਗੀਜ਼ਰ ਲੱਗਾ ਤੇ ਪਾਣੀ ਗਰਮ ਲਾਤਾ ਆ ਆਪਾਂ, ਥੋੜ੍ਹੇ ਟਾਈਮ ਬਾਅਦ ਫਿਰ ਨਹਾਉਂਦੇ ਆ। ਤੇ ਆਹ ਕੱਲ੍ਹ ਦੇ ਲਏ ਹੋਆ ਕੇਕ, ਖਾ ਹੀ ਨਹੀਂ ਹੋਣ ਡਿਆ, ਲੰਘਣੇ ਨਹੀਂ ਡਿਆ ਇਹ ਅੰਦਰ। ਤੇ ਹੁਣ ਧੱਕੇ ਧੁੱਕੇ ਜਿਹੇ ਨਾ, ਸਵੇਰੇ ਥੋੜ੍ਹਾ ਜਿਹਾ ਖਾਧਾ ਸੀ ਤੇ ਹੁਣ ਵੀ ਸੱਟਦੇ ਆ ਅੰਦਰ। ਮੂੰਹ ਦਾ ਟੇਸਟ ਰੁੜਕੀ ਵਾਲਾ ਹੌਲੀ ਹੌਲੀ ਸਹੀ ਹੋਣਾ ਹੁਣ।